ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਲਾਸਟਿਕ ਪਾਉਣਾ ਵਾ। ਆਪਾਂ ਨੇ ਇੱਕ ਆ ਦੇਖੋ ਲਾਸਟਿਕ ਆ ਜਿਹੜਾ ਲੈ ਲਿਆ ਵਾ, ਠੀਕ ਆ ਜੀ। ਇਹ ਬਹੁਤ ਹੀ ਸੌਖਾ ਵਾ ਲਾਸਟਿਕ ਪਾਉਣਾ, ਠੀਕ ਆ ਜੀ। ਤੁਹਾਨੂੰ ਇਹ ਅਲੱਗ ਤਰੀਕੇ ਨਾਲ ਦੱਸਾਂਗੇ। ਕਈ ਨੇ ਜਿਹੜੀਆਂ ਭੈਣਾਂ ਸਿੱਧਾ ਹੀ ਲਾਸਟਿਕ ਪਾ ਦਿੰਦੀਆਂ ਨੇ। ਸਾਰਿਆਂ ਨਾਲੋਂ ਪਹਿਲਾਂ ਨੇ ਆਪਾਂ ਨੇ ਆਹ ਦੇਖੋ ਐ ਲਾਸਟਿਕ ਨੂੰ ਇਸ ਤਰ੍ਹਾਂ ਅਟੈਚ ਕਰ ਲੈਣਾ ਵਾ। ਇਹ ਆਪਾਂ ਆਪਣੇ ਲੱਕ ਦੇ ਅਨੁਸਾਰ ਆ ਜਿਹੜਾ ਲਾਸਟਿਕ ਲੈਣਾ ਵਾ ਜੀ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਪੱਕਾ ਕਰਨਾ ਵਾ ਤਾਂ ਜੋ ਆਪਣਾ ਇਹ ਲਾਸਟਿਕ ਆ ਧਿੜੇ ਨਾ। ਆ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਲਾਸਟਿਕ ਨੂੰ ਆ ਜਿਹੜਾ ਪੱਕਾ ਕਰ ਲਿਆ ਵਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿਸੇ ਵੀ ਚੀਜ਼ 'ਚ ਵਾ, ਚਾਹੇ ਆਪਾਂ ਨੇ ਕਸਹਿਰੇ 'ਚ ਪਾਉਣਾ ਵਾ, ਚਾਹੇ ਆਪਾਂ ਨੇ ਪਜਾਮੇ 'ਚ ਪਾਉਣਾ ਵਾ, ਚਾਹੇ ਆਪਾਂ ਨੇ ਕਿਸੇ ਨਿੱਕਰ 'ਚ ਪਾਉਣਾ ਵਾ, ਚਾਹੇ ਬੱਚੇ ਦਾ ਲਾਸਟਿਕ ਪਾਉਣਾ ਵਾ, ਕਿਸੇ ਵੀ ਤਰ੍ਹਾਂ ਦਾ ਲਾਸਟਿਕ ਪਾਉਣਾ ਆਪਾਂ ਨੇ ਐਵੇਂ ਹੀ ਪਾਉਣਾ ਵਾ। ਸਾਰਿਆਂ ਨਾਲੋਂ ਪਹਿਲਾਂ ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਨਾ, ਆਹ ਕੱਚਾ ਵਾ ਜਿਹੜਾ ਫੋਲਡਿੰਗ ਕਰਨਾ ਵਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਕੱਚਾ ਰੱਖ ਕੇ ਫੋਲਡਿੰਗ ਕਰ ਲੈਣਾ ਵਾ, ਠੀਕ ਆ ਜੀ। ਤੇ ਇਹ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਆਹ ਲਾਸਟਿਕ ਆ ਜਿਹੜਾ ਇਹਨੂੰ ਐਂ ਰੱਖਣਾ ਵਾ, ਐਂ, ਤੇ ਆਪਾਂ ਨੇ ਆਹ ਕੱਪੜਾ ਵਾ ਜਿਹੜਾ ਐਂ ਰੱਖ ਲੈਣਾ ਵਾ ਤਾਂ ਜੋ ਆਪਣੀ ਸਿਲਾਈ ਆ ਇਹ ਵਧੀਆ ਵੱਜ ਸਕੇ। ਆਪਾਂ ਨੇ ਬਾਹਲਾ ਕੱਪੜਾ ਨਹੀਂ ਰੱਖਣਾ, ਨਾਲ ਦੀ ਨਾਲ ਪੈਰ ਪੈਰ ਦੀ ਉਹ ਸਿਲਾਈ ਆ ਜਿਹੜੀ ਵੱਜ ਸਕੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਲਾਸਟਿਕ ਆ ਜਿਹੜਾ ਪੈ ਜਾਂਦਾ ਵਾ। ਆਪਣੇ ਲਾਸਟਿਕ ਦੇ ਵਿੱਚ ਇਸ ਤਰ੍ਹਾਂ ਵਲ ਨਹੀਂ ਪੈਂਦਾ। ਕਈਆਂ ਦੇ ਕਈ ਵਾਰ ਲਾਸਟਿਕ ਪਾਉਣ ਲੱਗੇ ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ ਵੀ ਜਿਹੜਾ ਲਾਸਟਿਕ ਪਾਉਣ ਲੱਗੇ ਵਲ ਪੈ ਜਾਂਦਾ ਹੁੰਦਾ ਵਾ। ਦੇਖੋ, ਆਪਾਂ ਨੇ ਐਂ ਇਹਨੂੰ ਪਾਉਣਾ ਹੌਲੀ ਹੌਲੀ, ਨਾਲ ਦੀ ਨਾਲ ਕੱਪੜੇ ਨੂੰ ਸੈੱਟ ਜ਼ਰੂਰ ਕਰੀ ਜਾਣਾ ਵਾ ਤਾਂ ਜੋ ਆਪਣਾ ਲਾਸਟਿਕ ਆ ਘੁੰਮੇ ਨਾ। ਆਪਾਂ ਨੇ ਇੱਕ ਇੱਕ ਪੈਰ ਦੀ ਸਿਲਾਈ ਰੱਖਣੀ ਆ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਇਕੱਠਾ ਕਰੀ ਜਾਣਾ ਵਾ, ਇਹਨੂੰ ਖਿੱਚੀ ਜਾਣਾ ਵਾ। ਜਿਹੜਾ ਆਪਣਾ ਲਾਸਟਿਕ ਹੈ ਬਹੁਤ ਹੀ ਸੌਖਾ ਤੇ ਵਧੀਆ ਢੰਗ ਨਾਲ ਪੈ ਜਾਂਦਾ ਵਾ। ਆਹ ਦੇਖ ਸਕਦੇ ਹੋ ਤੁਸੀਂ। ਆ ਦੇਖੋ, ਇਸ ਤਰ੍ਹਾਂ ਜਿਹੜਾ ਆਪਾਂ ਨੇ ਕੱਪੜਾ ਇੱਕ ਪਾਸੇ ਨੂੰ ਖਿੱਚ ਖਿੱਚ ਕੇ ਇਹਨੂੰ ਕੱਪੜੇ ਨੂੰ ਪੂਰਾ ਲੈ ਕੇ ਆਉਣਾ ਵਾ, ਆਪਣਾ ਵਲ ਨਾ ਪਵੇ, ਠੀਕ ਆ ਜੀ।
ਦੇਖ ਸਕਦੇ ਹੋ, ਆ ਤੁਸੀਂ ਦੇਖ ਸਕਦੇ ਹੋ, ਆ ਆਪਣਾ ਕੱਪੜਾ ਵਾ ਜਿਹੜਾ ਪੂਰਾ ਆ ਗਿਆ। ਆ ਦੇਖੋ, ਆਪਣੀ ਲਾਸਟਿਕ ਆ ਜਿਹੜੀ ਪੈ ਕੇ ਤਿਆਰ ਆ। ਆਪਾਂ ਨੇ ਜਿਹੜੇ ਆ ਵਾਲ ਨੇ, ਇਹ ਆਪਾਂ ਨੇ ਐ ਖਿੱਚ ਕੇ ਇੱਕ ਸਾਰ ਕਰਨੇ ਨੇ, ਠੀਕ ਆ ਜੀ। ਫੇਰ ਆਪਾਂ ਨੇ ਜਿਹੜੀ ਹੁਣ ਜਿਹੜੀ ਦੱਬਵੀਂ ਸਿਲਾਈ ਮਾਰਨੀ ਆ, ਹੁਣ ਜਿਹੜਾ ਆਪਾਂ ਪੱਕੀ ਸਿਲਾਈ ਮਾਰਾਂਗੇ, ਠੀਕ ਆ ਜੀ। ਆ ਦੇਖੋ, ਬੱਕੀਆ ਥੋੜਾ ਜਿਹਾ ਬੜਾ ਕਰ ਸਕਦੇ ਹਾਂ ਆਪਾਂ। ਇਹਨੂੰ ਆਪਾਂ ਧਿਆਨ ਨਾਲ ਮਾਰਨਾ ਵਾ ਤਾਂ ਜੋ ਜਿਹੜੇ ਆਪਣੇ ਵਾਲ ਨੇ ਇੱਕ ਥਾਂ ਤੇ ਨਾ ਇਕੱਠੇ ਹੋਣ। ਆਪਾਂ ਨੇ ਐ ਖਿੱਚ ਕੇ ਪ੍ਰੋਪਰ, ਆ ਦੇਖੋ, ਪ੍ਰੋਪਰ ਸਫਾਈ ਦੇ ਵਿੱਚ ਆ ਜਿਹੜੀ ਸਿਲਾਈ ਮਾਰਨੀ ਆ ਇਸ ਤਰ੍ਹਾਂ, ਤਾਂ ਜੋ ਆਪਣੇ ਵਾਲ ਨੇ ਜਿਹੜੇ ਇੱਕ ਥਾਂ ਤੇ ਹੀ ਨਾ ਇਕੱਠੇ ਹੋ ਜਾਣ ਜਾਂ ਮੂਹਰੇ ਜਾਂ ਪਿੱਛੇ ਨਾ ਹੋਣ। ਇਹ ਸਿਲਾਈ ਮਾਰਨ ਨਾਲ ਆਪਣੇ ਵਾਲ ਨੇ ਜਿਹੜੇ ਆਪਣੇ ਆਪ ਪੈਂਦੇ ਨੇ ਬਿਲਕੁਲ ਸਫਾਈ ਦੇ ਵਿੱਚ। ਜਿਹੜੀ ਇਹ ਆ ਸਿਲਾਈ ਆਪਾਂ ਮਾਰਨੀ ਆ ਧਿਆਨ ਨਾਲ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਬੈਲ ਦਾ ਬਟਨ ਆ ਜਿਹੜਾ ਉਹ ਦਬਾ ਦਿਆ ਕਰੋ ਤਾਂ ਜੋ ਸਾਡੀਆਂ ਵੀਡੀਓ ਦੇ ਨਵੇਂ ਨਵੇਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਆ ਦੇਖੋ, ਹੁਣ ਆਪਣੀ ਸਿਲਾਈ ਹੈ ਜਿਹੜੀ ਉਹ ਭੱਜ ਕੇ ਤਿਆਰ ਵਾ, ਠੀਕ ਆ ਜੀ। ਦੇਖ ਸਕਦੇ ਹੋ, ਲਾਸਟਿਕ ਆ ਜਿਹੜੀ ਆਪਣੀ ਇੱਕ ਸਾਰ ਆ, ਜਿਹੜੇ ਵਾਲ ਨੇ ਇਹ ਇੱਕ ਸਾਰ ਪਏ ਨੇ, ਠੀਕ ਆ ਜੀ। ਕੋਈ ਪਿੱਛੇ ਨੂੰ, ਕੋਈ ਮੂਹਰੇ ਨੂੰ ਜਾਂ ਕੋਈ ਘੱਟ ਵੱਧ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ।